ਉਸ ਉੱਤੇ ਨਿਹਚਾ ਕਰੇ, ਉਹ ਲੱਜਿਆਵਾਨ ਨਾ ਹੋਵੇਗਾ। ਹਾਲੇਲੂਇਆ। ਦੇਖੋ ਕਿੰਨੀ, ਇਹ ਤਾਂ ਇੰਨੀ ਸੋਹਣੀ ਗੱਲ ਆ ਨਾ, ਜਿਹੜੀ ਕਹਿ ਲਓ ਕਿ ਸਾਰੀਆਂ ਬੇਉਮੀਦੀਆਂ ਨੂੰ ਉਮੀਦ ਵਿੱਚ ਬਦਲ ਦਿੰਦੀ। ਇਹ ਇੱਕ ਲਾਈਨ, ਇਹ ਇੱਕ ਆਇਤ, ਇੱਕ ਵਰਸ ਸਾਰੀ ਡਿਸਅਪਾਇੰਟਮੈਂਟ ਨੂੰ ਮੋਟੀਵੇਸ਼ਨ ਦੇ ਵਿੱਚ ਲੈ ਆਉਂਦੀ। ਕਹਿੰਦਾ ਜਿਹੜਾ ਧਰਮ ਪੁਸਤਕ ਵਿੱਚ ਇਉਂ ਲਿਖਿਆ ਆ, ਜਿਹੜਾ ਨਿਹਚਾ ਕਰੂਗਾ ਉਹ ਲੱਜਿਆਵਾਨ ਨਾ ਹੋਵੇਗਾ, ਉਹ ਸ਼ਰਮਿੰਦਾ ਨਹੀਂ ਹੋਊਗਾ। ਜਿਹੜਾ ਵਿਸ਼ਵਾਸ ਕਰ ਲੈਂਦਾ ਨਾ, ਉਹ ਸ਼ਰਮਿੰਦਾ ਨਹੀਂ ਹੁੰਦਾ। ਹਾਲੇਲੂਇਆ। ਸੋ ਅਗਰ ਤੁਸੀਂ ਵਿਸ਼ਵਾਸ ਕਰ ਲਿਆ ਪਰਮੇਸ਼ਵਰ ਦੇ ਉੱਤੇ, ਤੁਸੀਂ ਕਦੀ ਵੀ ਸ਼ਰਮਿੰਦੇ ਨਹੀਂ ਹੋਵੋਗੇ, ਤੁਸੀਂ ਕਦੀ ਵੀ ਨਮੋਸ਼ੀ ਦੇ ਵਿੱਚ ਨਹੀਂ ਰਹੋਗੇ। ਅਗਰ ਤੁਸੀਂ ਵਿਸ਼ਵਾਸ ਕਰ ਲਿਆ, ਅਗਰ ਤੁਸੀਂ ਵਿਸ਼ਵਾਸ ਕਰ ਲਿਆ ਕਿ ਮੇਰਾ ਪਤੀ ਪਰਮੇਸ਼ਵਰ ਬਦਲ ਸਕਦੇ ਆ, ਮਤਲਬ ਕਿ ਹੋਰ ਹਸਬੈਂਡ ਨਹੀਂ ਆਊਗਾ, ਹਸਬੈਂਡ ਉਹ ਹੀ ਰਹੇਗਾ। ਅਗਰ ਤੁਸੀਂ ਵਿਸ਼ਵਾਸ ਕਰ ਲਿਆ ਕਿ ਉਹਦੀਆਂ ਬੁਰੀਆਂ ਆਦਤਾਂ ਜਿਹੜੀਆਂ ਆ ਉਹ ਛੱਡ ਕੇ ਜਾ ਰਹੀਆਂ ਆ, ਯਕੀਨ ਕਰੋ ਕਿ ਪਰਮੇਸ਼ਵਰ ਤੁਹਾਡੇ ਹਸਬੈਂਡ ਦੀ ਲਾਈਫ ਦੇ ਵਿੱਚ ਅਦਭੁਤ ਕੰਮ ਕਰ ਰਹੇ ਆ। ਉਹ ਸਾਰੇ ਨਸ਼ੇ ਤੋਂ ਆਜ਼ਾਦ ਹੋ ਰਿਹਾ ਆ। ਅਗਰ ਉਹਦਾ ਕਿਸੇ ਗੈਰ ਜਨਾਨੀ ਦੇ ਨਾਲ ਰਿਸ਼ਤਾ ਆ, ਪ੍ਰਭੂ ਉਸ ਰਿਸ਼ਤੇ ਚੋਂ, ਗੰਦੇ ਰਿਸ਼ਤੇ ਚੋਂ ਉਹਨੂੰ ਬਾਹਰ ਕੱਢ ਰਹੇ ਆ। ਕੋਈ ਵੀ ਬੁਰਾ ਕੰਮ ਉਹਦੇ ਜੀਵਨ ਦੇ ਵਿੱਚ ਹੋ ਰਿਹਾ ਤਾਂ ਪਰਮੇਸ਼ਵਰ ਉਸ ਕੰਮ ਤੋਂ ਉਹਨੂੰ ਨਿਜਾਤ ਦੇ ਰਹੇ ਆ, ਉਸ ਪਾਪ ਤੋਂ ਉਹਨੂੰ ਬਾਹਰ ਕੱਢ ਰਹੇ ਆ। ਅਗਰ ਤੁਸੀਂ ਆਪਣੀ ਪਤਨੀ ਦੇ ਲਈ ਪ੍ਰਾਰਥਨਾ ਕਰ ਰਹੇ ਤੇ ਪ੍ਰਭੂ ਤੁਹਾਡੀ ਪਤਨੀ ਬਦਲ ਰਹੇ ਆ। ਪਤਨੀ ਮਤਲਬ ਹੋਰ ਕੋਈ ਜਨਾਨੀ ਨਹੀਂ ਆ ਰਹੀ ਪਤਨੀ ਬਣ ਕੇ, ਪਰ ਉਸੇ ਪਤਨੀ ਦਾ ਸੁਭਾਅ, ਉਸੇ ਪਤਨੀ ਦਾ ਜੀਵਨ ਬਦਲ ਰਿਹਾ। ਹਾਲੇਲੂਇਆ। ਤਾਂ ਉਹ ਅਣਆਗਿਆਕਾਰੀ ਪਤਨੀ ਆਗਿਆਕਾਰੀ ਵਿੱਚ ਆ ਰਹੀ ਹੈ, ਉਹ ਪਾਪ ਵਿੱਚ ਫਸੀ ਹੋਈ ਪਤਨੀ ਧਾਰਮਿਕਤਾ ਦੇ ਵਿੱਚ ਆ ਰਹੀ ਹੈ। ਨਿਹਚਾ ਕਰਨ ਵਾਲੇ ਕਦੀ ਲੱਜਿਆਵਾਨ ਨਹੀਂ ਹੋਣਗੇ, ਕਦੀ ਵੀ ਸ਼ਰਮਿੰਦੇ ਨਹੀਂ ਹੋਣਗੇ ਕਿ ਤੁਸੀਂ ਪਰਮੇਸ਼ਰ ਉੱਤੇ ਆਸ ਰੱਖੀ ਤਾਂ ਪਰਮੇਸ਼ਵਰ ਤੁਹਾਨੂੰ ਮੁਹੱਈਆ ਨਾ ਕਰਾਏ। ਇੱਦਾਂ ਕਦੀ ਨਹੀਂ ਹੋਊਗਾ, ਇੱਦਾਂ ਕਦੀ ਨਹੀਂ ਹੋਊ। ਸੋ ਬਹੁਤ ਜ਼ਰੂਰੀ ਆ ਕਿ ਅਸੀਂ ਨਿਹਚਾ ਕਰੀਏ। ਵਚਨ 'ਚ ਲਿਖਿਆ, ਨਿਹਚਾ ਕਰਨ ਵਾਲਿਆਂ ਲਈ ਸਭ ਕੁਝ ਹੋ ਸਕਦਾ ਹੈ। ਹਾਲੇਲੂਇਆ। ਨਿਹਚਾ ਕਰਨ ਵਾਲਿਆਂ ਦੇ ਲਈ ਸਭ ਕੁਝ ਹੋ ਸਕਦਾ। ਅਗਰ ਤੁਸੀਂ ਆਪਣੀ ਚੰਗਿਆਈ ਲਈ ਨਿਹਚਾ ਕਰ ਰਹੇ ਹੋ ਤਾਂ ਤੁਸੀਂ ਚੰਗੇ ਹੋ ਜਾਓਗੇ। ਮੁਕਤੀ ਲਈ ਨਿਹਚਾ ਕਰ ਰਹੇ ਹੋ, ਮੁਕਤੀ ਪਾਓਗੇ। ਛੁਟਕਾਰੇ ਦੇ ਲਈ ਨਿਹਚਾ ਕਰ ਰਹੇ ਹੋ, ਛੁਟਕਾਰਾ ਪਾਓਗੇ। ਬਰਕਤ ਲਈ ਨਿਹਚਾ ਕਰ ਰਹੇ ਹੋ, ਬਰਕਤ ਪਾਓਗੇ। ਤੁਸੀਂ ਜਿਸ ਵੀ ਚੰਗੇ ਕੰਮ ਦੇ ਲਈ ਪਰਮੇਸ਼ਰ ਉੱਤੇ ਨਿਹਚਾ ਕਰ ਰਹੇ ਹੋ, ਅੱਜ ਤੁਸੀਂ ਆਪਣੀ ਭਲਾਈ ਨੂੰ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚੋਂ ਲੈ ਲਵੋਗੇ। ਹਾਲੇਲੂਇਆ। ਵਾਓ, ਇਹ ਕਿੰਨਾ ਅਮੇਜ਼ਿੰਗ ਹੈ ਨਾ। ਕਹਿੰਦਾ ਯਹੂਦੀ ਅਤੇ ਯੂਨਾਨੀ ਵਿੱਚ ਤਾਂ ਕੁਝ ਭਿੰਨ ਭੇਦ ਨਹੀਂ, ਇਸ ਲਈ ਜੋ ਉਹੀ ਪ੍ਰਭੂ ਸਭਨਾਂ ਦਾ ਪ੍ਰਭੂ ਹੈ। ਹਾਲੇਲੂਇਆ। ਅਤੇ ਉਹਨਾਂ ਸਭਨਾਂ ਲਈ ਜਿਹੜੇ ਉਹਦਾ ਨਾਮ ਲੈਂਦੇ ਹਨ, ਵੱਡਾ ਦਾਤਾਰ ਹੈ। Wow, amazing. ਯਹੂਦੀ ਅਤੇ ਯੂਨਾਨੀ, ਇਹ ਦੋਨੋਂ ਵੱਖ-ਵੱਖ ਕੌਮਾਂ ਆ।
ਪਰ ਪਰਮੇਸ਼ਵਰ ਦੇ ਲਈ ਵੱਖ-ਵੱਖ ਨਹੀਂ ਆ। ਪਰਮੇਸ਼ਵਰ ਦੇ ਲਈ ਇਹ ਇੱਕੋ ਜਿਹੀਆਂ ਹੀ ਆ। ਦੇਖੋ, ਇੱਥੇ ਲਿਖਿਆ ਆ, ਯਹੂਦੀ ਅਤੇ ਯੂਨਾਨੀ ਵਿੱਚ ਤਾਂ ਕੁਝ ਭਿੰਨ ਭੇਦ ਨਹੀਂ, ਇਸ ਲਈ ਜੋ ਉਹੀ ਪ੍ਰਭੂ ਸਭਨਾਂ ਦਾ ਪ੍ਰਭੂ ਹੈ। God is one, ਹੈ ਨਾ? ਉਹ ਪ੍ਰਭੂ ਸਾਰਿਆਂ ਦਾ ਪ੍ਰਭੂ ਆ, ਕਿਉਂਕਿ ਉਹ ਇੱਕ ਹੀ ਆ। ਉਹ ਤੁਹਾਡਾ ਹੋਰ ਤੇ ਮੇਰਾ ਹੋਰ ਨਹੀਂ ਆ। ਉਹ ਸਿਰਫ ਫਸਾਦ ਪਾਉਣ ਵਾਲਿਆਂ ਦੇ ਲਈ ਹੋਰ ਹੋਰ ਆ। ਜਿਹੜਾ ਅਸਲੀ ਪਰਮੇਸ਼ਵਰ ਹੈ ਨਾ, ਉਹ ਸਾਰਿਆਂ ਦਾ ਇੱਕੋ ਹੀ ਆ। ਉਹ ਵੱਖ ਆ, ਕਿਸੇ ਨੇ ਕੋਈ ਬਣਾ ਲਿਆ, ਕਿਸੇ ਨੇ ਕੋਈ ਬਣਾ ਲਿਆ, ਕਿਸੇ ਨੇ ਕੋਈ ਬਣਾ ਲਿਆ, ਤੇ ਜਿਹੜਾ ਅਸਲੀ ਇੱਕ ਆ, ਉਹਦੇ ਵੱਲ ਕੋਈ ਧਿਆਨ ਹੀ ਨਹੀਂ ਦਿੰਦਾ, ਉਹਦੇ ਵੱਲ ਕੋਈ ਦੇਖ ਹੀ ਨਹੀਂ ਰਿਹਾ। That's why ਦੁਨੀਆ ਦੇ ਵਿੱਚ ਦੁੱਖ ਆ, ਪਰੇਸ਼ਾਨੀ ਆ, ਪਰ ਜਿਹੜੇ ਅਸਲੀ ਵੱਲ ਦੇਖ ਰਹੇ ਆ, ਜਿਹਦਾ ਤੁਹਾਨੂੰ ਸੱਚੀ ਗੱਲ ਦੱਸਾਂ ਤਾਂ ਜਿਹੜਾ ਅਸਲੀ ਆ ਨਾ, ਉਹਦਾ ਤੇ ਨਾਮ ਵੀ ਲੋਕਾਂ ਨੇ ਆਪਣੇ ਹਿਸਾਬ ਨਾਲ ਰੱਖਿਆ ਆ, ਉਹਦਾ ਕੋਈ ਇੱਕ ਨਾਮ ਨਹੀਂ ਆ। ਇਹ ਸਾਨੂੰ ਬਹੁਤ ਵੱਖਰੇ ਤਰ੍ਹਾਂ ਦੀ ਸਟੇਟਮੈਂਟ ਲੱਗ ਸਕਦੀ ਆ, ਪਰ it's true, ਇਹੀ ਸਹੀ ਆ। ਜਿਹੜਾ ਚੰਗਾ ਹੋ ਗਿਆ, ਉਹਦੇ ਉੱਤੇ ਆਸ ਰੱਖ ਕੇ ਉਹ ਇਹ ਕਹਿੰਦਾ ਹੈ ਕਿ ਜਿਹੜਾ ਜ਼ਮੀਨ ਤੇ ਅਸਮਾਨ ਨੂੰ ਬਣਾਉਣ ਵਾਲਾ ਪਰਮੇਸ਼ਵਰ ਆ, ਜਿਹੜਾ ਮੇਰਾ ਸਿਰਜਣਹਾਰ ਪਰਮੇਸ਼ਵਰ ਆ, ਉਹ ਮੈਨੂੰ ਚੰਗਾ ਕਰ ਰਿਹਾ ਹੈ, ਉਹ ਮੇਰੀ ਬਿਮਾਰੀ ਨੂੰ ਕੱਟ ਰਿਹਾ, ਮੇਰੇ ਦੁੱਖ ਚੋਂ ਮੈਨੂੰ ਕੱਢ ਰਿਹਾ ਆ। ਉਹ ਪ੍ਰਾਰਥਨਾ ਕਰ ਰਿਹਾ ਔਰ ਹੋਇਆ ਕੀ ਕਿ ਉਹਦੇ ਉੱਤੇ ਪਰਮੇਸ਼ਵਰ ਦੀ ਕਿਰਪਾ ਹੋ ਗਈ। ਡਾਕਟਰ ਨੇ ਕਿਹਾ ਸੀ ਤੂੰ ਚੰਗਾ ਨਹੀਂ ਹੋ ਸਕਦਾ, ਪਰ ਉਹ ਚੰਗਾ ਹੋ ਗਿਆ। ਹੁਣ ਉਹਨੇ ਪਰਮੇਸ਼ਵਰ ਦਾ ਨਾਮ ਕੀ ਰੱਖ ਦਿੱਤਾ? ਉਹ ਕਹਿੰਦਾ ਆ, ਉਹ ਤਾਂ ਵੈਦਾਂ ਦਾ ਵੈਦ ਆ, ਉਹ ਤੇ ਡਾਕਟਰਾਂ ਦਾ ਡਾਕਟਰ ਆ, ਉਹ ਤਾਂ ਯਹੋਵਾ ਰਾਫਾ ਆ। ਉਹਨੇ ਉਹਦਾ ਨਾਂ ਰਾਫਾ ਰੱਖ ਦਿੱਤਾ, ਉਹਦਾ ਨਾਂ ਚੰਗਾ ਕਰਨ ਵਾਲਾ ਰੱਖ ਦਿੱਤਾ। ਕਿਸੇ ਦੇ ਦਿਲ ਵਿੱਚ ਸ਼ਾਂਤੀ ਨਹੀਂ ਸੀ, ਉਹ ਕਹਿੰਦਾ ਮੈਨੂੰ ਸ਼ਾਂਤੀ ਦੇ, ਤਸੱਲੀ ਦੇ, ਸ਼ਾਂਤੀ ਦੇ, ਤਸੱਲੀ ਦੇ, ਮੈਂ ਯਕੀਨ ਕਰਦਾ ਤੂੰ ਸ਼ਾਂਤੀ ਦੇ ਸਕਦਾ। ਜਦੋਂ ਉਹਦੇ ਜੀਵਨ ਦੇ ਵਿੱਚ ਸ਼ਾਂਤੀ ਆ ਗਈ, ਉਹਨੇ ਉਹਦਾ ਨਾਮ ਸ਼ਾਲੋਮ ਰੱਖ ਦਿੱਤਾ। ਕਿਸੇ ਨੇ ਉਹਦਾ ਨਾਮ ਅਦਨੋਈ ਰੱਖ ਦਿੱਤਾ, ਕਿਸੇ ਨੇ ਐਲੋਹੀਮ ਰੱਖ ਦਿੱਤਾ, ਕਿਸੇ ਨੇ ਜਿਹਦੀ ਜ਼ਰੂਰਤ ਪੂਰੀ ਹੋ ਗਈ ਉਹਨੇ ਉਹਨੂੰ ਯਹੋਵਾ ਯੀਰੇ ਕਹਿ ਦਿੱਤਾ। ਤਾਂ ਵੱਖ-ਵੱਖ ਨਾਮ ਰੱਖ ਦਿੱਤੇ। ਕੋਈ ਉਹਨੂੰ ਕਹਿੰਦਾ ਤੂੰ ਤੇ ਦਇਆ ਦਾ ਸਾਗਰ, ਜਿਹਦੇ ਉੱਤੇ ਦਇਆ ਹੋ ਗਈ ਕਹਿੰਦਾ ਤੂੰ ਦਇਆ ਦਾ ਸਾਗਰ, ਜਿਹਦੇ ਉੱਤੇ ਰਹਿਮਤ ਹੋ ਗਈ ਕਹਿੰਦਾ ਤੂੰ ਤੇ ਰਹਿਮਤ ਦਾ ਬਾਨੀ ਆ। ਜਿਹਨੂੰ ਉਹਨੇ ਪਾਪ ਵਿੱਚੋਂ ਮੁਕਤ ਕਰ ਦਿੱਤਾ ਕਹਿੰਦਾ ਤੂੰ ਮੁਕਤੀ ਦਾਤਾ ਆ। ਜਿਹਨੂੰ ਦੁੱਖਾਂ ਚੋਂ ਛੁਡਾ ਲਿਆ ਕਹਿੰਦਾ ਤੂੰ ਹੀ ਛੁਡਾਉਣ ਵਾਲਾ ਆ। ਜਿਹਨੂੰ ਡਿੱਗੇ ਹੋਏ ਨੂੰ ਚੁੱਕ ਲਿਆ ਉਹਨੇ ਕਹਿਤਾ ਕਹਿੰਦਾ ਤੂੰ ਤੇ ਡਿੱਗਿਆਂ ਨੂੰ ਚੁੱਕਣ ਵਾਲਾ ਆ, ਤੂੰ ਤੇ ਤਰਸ ਕਰਨ ਵਾਲਾ ਪਰਮੇਸ਼ਵਰ ਆ।
ਸੋ ਜਿਹੜੀ ਟੁੱਟੀ ਹੋਈ ਆਸ ਗੰਢੀ ਗਈ, ਉਹ ਕਹਿੰਦਾ ਤੂੰ ਤੇ ਟੁੱਟੇ ਦਿਲ ਵਾਲਿਆਂ ਦੇ ਨੇੜੇ ਆ। ਜਦੋਂ ਅਸੀਂ ਉਹ ਸਰਵ ਸ਼ਕਤੀਮਾਨ, ਇੱਕੋ ਇੱਕ ਸੱਚਾ ਤੇ ਜਿਉਂਦਾ ਪਰਮੇਸ਼ਵਰ, ਜਿਹਦਾ ਕੋਈ ਜਾਤ ਨਹੀਂ ਆ, ਜਿਹਦਾ ਕੋਈ ਮਜ਼ਹਬ ਨਹੀਂ ਆ, ਜਿਹਦਾ ਕੋਈ ਧਰਮ ਨਹੀਂ ਆ, ਮੈਂ ਕਹਿੰਦੀ ਕਿ ਜਿਹਦਾ ਕੋਈ ਨਾਮ ਵੀ ਸ਼ਾਇਦ ਨਹੀਂ ਆ, ਤੁਸੀਂ ਉਹਨੂੰ ਆਪਣੇ ਹਿਸਾਬ ਦੇ ਨਾਲ ਨਾਮ ਦੇ ਸਕਦੇ। ਜੋ ਕੰਮ ਉਹ ਤੁਹਾਡੇ ਜੀਵਨ 'ਚ ਕਰ ਰਿਹਾ, ਤੁਸੀਂ ਉਹਦੇ ਅਕੋਰਡਿੰਗਲੀ ਉਹਨੂੰ ਨਾਮ ਦੇ ਸਕਦੇ ਆ। ਦੇਖੋ, ਪ੍ਰਭੂ ਯਿਸੂ ਮਸੀਹ ਸਾਡੇ ਮੁਕਤੀਦਾਤਾ ਬਣ ਕੇ ਆਏ, ਸਾਡੇ ਗੁਨਾਹਾਂ ਨੂੰ ਚੱਕਿਆ ਉਹਨਾਂ ਨੇ ਸਲੀਬ ਉੱਤੇ। ਪਰ ਅਸੀਂ ਇਸ ਇੱਕ ਦੀ ਗੱਲ ਕਰ ਰਹੇ ਜਿਹੜਾ ਇੱਕ ਆ। ਪ੍ਰਭੂ ਯਿਸੂ ਮਸੀਹ ਉਹਦਾ ਹੀ ਇੱਕ ਸਰੂਪ, ਪਰ ਉਹ ਸਰੂਪ ਬਣ ਕੇ ਆਏ। ਅਸੀਂ ਉਹਦਾ ਜਿਹੜਾ ਮੈਕਸਿਮਮ ਵਰਜ਼ਨ ਹੈ ਨਾ, ਅਸੀਂ ਉਹਦੀ ਗੱਲ ਕਰ ਰਹੇ, ਮੈਕਸਿਮਮ ਦੀ ਗੱਲ ਕਰ ਰਹੇ। ਤਾਂ ਜਿਹੜਾ ਮੈਕਸਿਮਮ ਆ, ਜੋ ਤੁਹਾਡੇ ਜੀਵਨ ਵਿੱਚ ਕੰਮ ਹੋ ਰਿਹਾ, ਤੁਸੀਂ ਉਹਦੇ ਅਕੋਰਡਿੰਗਲੀ ਉਹਨੂੰ ਨਾਮ ਦੇ ਸਕਦੇ ਆ। ਔਰ ਬਹੁਤ ਸਾਰੇ ਨੇ ਨਾਮ ਦਿੱਤਾ। ਜਦੋਂ ਅਸੀਂ ਜਿਹੜਾ ਆ 365 ਨਾਮ ਜਿਹੜੇ ਆ, 365 ਨੇਮਸ ਆਫ ਗॉड ਜਿਹੜੇ ਆ, ਜਦੋਂ ਅਸੀਂ ਸੁਣਦੇ ਆ, ਤੁਸੀਂ ਦੇਖੋ ਉਹਦੇ ਵਿੱਚ ਕਿੰਨੇ ਆ। ਉਹਦੇ 'ਚ ਹੀਲਰ ਆ, ਡਿਲੀਵਰਰ ਆ, ਸੋ ਉਹਦੇ 'ਚ ਲਵਿੰਗ ਗॉड ਕਰਕੇ ਆ, ਪਤਾ ਨਹੀਂ ਕਿੰਨੇ ਨਾਮ ਆ ਉਹਦੇ ਵਿੱਚ। 365 ਤਾਂ ਉਹਨਾਂ ਨੇ ਕਿਹਾ ਹੀ ਆ। ਸੋ ਕਹਿੰਦਾ ਪਰਮੇਸ਼ਵਰ ਦੇ ਲਈ ਕੋਈ ਭਿੰਨ ਭੇਦ ਨਹੀਂ, ਚਾਹੇ ਉਹ ਯਹੂਦੀ ਆ, ਚਾਹੇ ਉਹ ਯੂਨਾਨੀ ਆ, ਕਹਿਣ ਦਾ ਮਤਲਬ ਕਿ ਚਾਹੇ ਉਹ ਅੰਗਰੇਜ਼ੀ ਆ ਤੇ ਚਾਹੇ ਉਹ ਪੰਜਾਬੀ ਆ ਤੇ ਚਾਹੇ ਉਹ ਹਿੰਦੀ ਆ, ਚਾਹੇ ਉਹ ਉਰਦੂ ਆ, ਜਿਹੜੇ ਮਰਜ਼ੀ ਆ, ਪਰਮੇਸ਼ਵਰ ਭਿੰਨ ਭੇਦ ਕਰਨ ਵਾਲਾ ਪਰਮੇਸ਼ਵਰ ਨਹੀਂ ਆ। ਉਹ ਤਾਂ ਸਾਰਿਆਂ ਦਾ ਪਰਮੇਸ਼ਵਰ ਆ। ਔਰ ਇਹੀ ਚੀਜ਼ ਇੱਥੇ ਲਿਖੀ ਆ, ਕਹਿੰਦਾ ਉਹਨਾਂ ਸਭਨਾਂ ਲਈ ਜਿਹੜੇ ਉਹਦਾ ਨਾਮ ਲੈਂਦੇ ਆ। ਯਹੂਦੀ ਅਤੇ ਯੂਨਾਨੀ ਵਿੱਚ ਤਾਂ ਕੁਝ ਭਿੰਨ ਭੇਦ ਨਹੀਂ, ਇਸ ਲਈ ਜੋ ਉਹੀ ਪ੍ਰਭੂ ਸਭਨਾਂ ਦਾ ਪ੍ਰਭੂ ਹੈ, ਉਹੀ ਪ੍ਰਭੂ ਸਭਨਾਂ ਦਾ ਪ੍ਰਭੂ ਹੈ, ਉਹੀ ਪ੍ਰਭੂ ਸਭਨਾਂ ਦਾ ਪ੍ਰਭੂ ਹੈ। ਸਮਝ ਲੱਗੀ ਮੈਂ ਕਿਉਂ ਕਹਿੰਦੀ ਆ ਕਿ God is one? ਸਮਝ ਲੱਗੀ ਕਿਉਂ ਮੈਂ ਕਹਿੰਦੀ ਕਿ ਉਹ ਅਕਾਲ ਪੁਰਖ ਪਰਮੇਸ਼ਵਰ? ਕਿਉਂਕਿ ਉਹ ਇੱਕੋ ਇੱਕ ਆ ਤੇ ਉਹੀ ਸਾਰਿਆਂ ਦਾ ਆ। ਫਸਾਦ ਇਹ ਆ ਕਿ ਅਧੂਰੇ ਗਿਆਨ ਦੇ ਵਿੱਚ ਜਨਤਾ ਤੁਰੀ ਫਿਰਦੀ ਆ। ਔਰ ਵਚਨ ਇਹੀ ਤੇ ਕਹਿੰਦਾ, ਮੇਰੇ ਲੋਕੀ ਗਿਆਨ ਬਿਨਾਂ ਨਾਸ਼ ਹੋ ਰਹੇ। ਧਾਰਮਿਕ ਪੁਸਤਕਾਂ ਦੇ ਬਿਨਾਂ ਨਹੀਂ, ਧਾਰਮਿਕ ਟੀਚਰਸ ਦੇ ਬਿਨਾਂ ਨਹੀਂ, ਨੋ ਨੋ ਨੋ, ਨਬੀਆਂ ਜਾਂ ਰਸੂਲਾਂ ਦੇ ਬਿਨਾਂ ਨਹੀਂ, ਵਚਨ ਦੇ ਬਿਨਾਂ ਨਹੀਂ, ਗਿਆਨ ਦੇ ਬਿਨਾਂ, ਅਕਲ ਦੀ ਘਾਟ ਦੇ ਨਾਲ ਨਾਸ਼ ਹੋ ਰਹੇ। ਨੋ ਮੋਰ।
ਕਹਿੰਦਾ, ਉਹਨਾਂ ਸਭਨਾਂ ਲਈ ਜਿਹੜੇ ਉਹਦਾ ਨਾਮ ਲੈਂਦੇ ਹਨ ਵੱਡਾ ਦਾਤਾਰ ਹੈ। ਜਿਹੜੇ ਵੀ ਉਹਦਾ ਨਾਮ ਲੈਂਦੇ ਆ, ਉਹਨਾਂ ਦੇ ਜੀਵਨ ਵਿੱਚ ਉਹ ਵੱਡਾ ਦਾਤਾਰ ਆ, ਵੱਡਾ ਕਿਰਪਾ ਕਰਨ ਵਾਲਾ, ਵੱਡਾ ਦੇਣ ਵਾਲਾ ਆ, ਉਹਨਾਂ ਨੂੰ ਮੁਹੱਈਆ ਕਰਨ ਵਾਲਾ ਆ, ਬਚਾਉਣ ਵਾਲਾ, ਛੁਡਾਉਣ ਵਾਲਾ, ਉਹ ਵੱਡਾ ਦਾਤਾਰ ਆ। ਹਾਲੇਲੂਇਆ। ਕਿਉਂ ਜੋ ਹਰੇਕ ਜਿਹੜਾ ਪ੍ਰਭੂ ਦਾ ਨਾਮ ਲਵੇਗਾ, ਉਹ ਬਚਾਇਆ ਜਾਵੇਗਾ। ਜਿਹੜਾ ਵੀ ਪਰਮੇਸ਼ਵਰ ਦਾ ਨਾਮ ਲਊਗਾ, ਉਹ ਬਚਾਇਆ ਜਾਊਗਾ। ਜਿਹੜਾ ਵੀ ਪਰਮੇਸ਼ਵਰ ਦਾ ਨਾਮ ਲਊਗਾ, ਉਹ ਬਚਾਇਆ ਜਾਊਗਾ।